ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੌਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸ ਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ ਡੇਢ ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ ਔਰ ਇਸ ਨੂੰ ਦੇਖਦੇ ਹੋਏ ਸਰਕਾਰ ਨੇ ਹਾਲਾਂਕਿ ਯੁੱਧ ਪੱਧਰ ਤੇ ਪ੍ਰਬੰਧ ਕੀਤੇ ਹੋਏ ਨੇ। ਸਰਕਾਰ ਸੰਜੀਦਗੀ ਵੀ ਵਰਤਦੀ ਨਜ਼ਰ ਆ ਰਹੀ ਹੈ, ਮੰਤਰੀਆਂ ਦੀ ਵੀ ਡਿਊਟੀ ਲਾ ਦਿੱਤੀ ਗਈ ਹੈ, ਲੇਕਿਨ ਜਿਹੜੀ ਸਿਚੁਏਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ। ਕਈ ਇਲਾਕੇ ਉਸ ਦੇ ਵਿੱਚ ਅਸੀਂ ਪਠਾਨਕੋਟ ਦੀ ਗੱਲ ਕਰੀਏ, ਕਪੂਰਥਲਾ ਦੀ ਗੱਲ ਕਰੀਏ, ਸੁਲਤਾਨਪੁਰ ਲੋਧੀ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਇੱਥੇ ਕ੍ਰਿਟੀਕਲ ਕੰਡੀਸ਼ਨ ਜਿਹੜੀ ਹੈ ਬਣੀ ਹੋਈ ਹੈ। ਇਨ ਇਲਾਕਿਆਂ ਦਾ ਦੌਰਾ ਕਰਕੇ Dr.Balbir Singh ਜਿਹੜੇ ਸਿਹਤ ਮੰਤਰੀ ਹੈ ਉਹ ਚੰਡੀਗੜ੍ਹ ਪਰਤੇ ਹੈ, ਗੱਲਬਾਤ ਕਰ ਲੈਣੇ ਇਹਨਾਂ ਦੇ ਨਾਲ। ਮੰਤਰੀ ਜੀ, ਹਾਲਾਤ ਕੀ ਨੇ ਇਨ ਇਲਾਕਿਆਂ ਦੇ, ਕਿਉਂਕਿ ਕਾਫੀ ਰਕਬਾ ਜਿਹੜਾ ਉਹ ਪਾਣੀ ਹੜ੍ਹਾਂ ਦੀ ਮਾਰ ਝੇਲਦਾ ਹੋਇਆ ਨਜ਼ਰ ਆ ਰਿਹਾ ਹੈ, ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਪੂਰੀ ਤਰ੍ਹਾਂ ਨਾਲ, ਹਾਲਾਤ ਕੀ ਨੇ ਇਸ ਵਕਤ ਉੱਥੋਂ ਦੇ?
ਦੇਖੋ, ਇਸ ਵੇਲੇ ਜਿਹੜੀ ਹੜ੍ਹਾਂ ਦੀ ਮਾਰ ਹੈ ਉਹ ਤਾਂ ਕਾਫੀ ਜ਼ਿਆਦਾ ਪੰਜਾਬ ਦੇ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਆ, ਜਿਹਦੇ ਵਿੱਚ ਫਸਲ ਤਾਂ ਹਜ਼ਾਰਾਂ ਏਕੜ ਦੇ ਵਿੱਚ ਜਿਹੜੀ ਬਿਲਕੁਲ ਬਰਬਾਦ ਹੋ ਗਈ ਆ, ਪਿੰਡਾਂ ਦੇ ਵਿੱਚ ਪਾਣੀ ਵੜ ਗਿਆ। ਖਾਸ ਕਰਕੇ ਜਿਹੜਾ ਪਿਛਲੇ ਚੌਵੀ ਘੰਟੇ ਦੇ ਵਿੱਚ ਜਿਹੜਾ ਲੈਵਲ ਹੋਰ ਵਧਿਆ। ਅਤੇ ਮੈਂ ਸਾਰਾ ਦੌਰਾ ਕਰਕੇ ਆਇਆ ਜੀ। ਪਹਿਲਾਂ ਕਪੂਰਥਲਾ ਦੇ ਵਿੱਚ ਜਿਹੜਾ ਬੌਪਰ ਏਰੀਆ ਕਹਿੰਦੇ ਆ ਉਹਨੂੰ, ਜਿੱਥੇ ਲੋਕ ਡੇਰਿਆਂ ਦੇ ਵਿੱਚ ਰਹਿੰਦੇ ਆ, ਸੁਲਤਾਨਪੁਰ ਲੋਧੀ ਸਾਹਿਬ ਦੇ ਵਿੱਚ, ਗੁਰੂ ਦੀ ਨਗਰੀ 'ਚ। ਉਹਦੇ ਵਿੱਚ ਜਦੋਂ ਮਤਲਬ ਮੈਂ ਉੱਥੇ ਪਹੁੰਚਿਆ ਸੀਗਾ ਵੀਰਵਾਰ ਅਤੇ ਸ਼ੁੱਕਰਵਾਰ ਸ਼ੁੱਕਰਵਾਰ ਸਵੇਰੇ ਮੈਂ ਉੱਥੇ ਪਹੁੰਚਿਆ ਸੀ ਅਤੇ ਉਦੋਂ ਪਾਣੀ ਘੱਟ ਰਿਹਾ ਸੀ। ਉਸ ਵੇਲੇ ਤਾਂ ਜੇ ਲੋਕਾਂ ਦੇ ਡੇਰਿਆਂ ਦੇ ਵਿੱਚ ਪਾਣੀ ਨਹੀਂ ਸੀਗਾ, ਖੇਤਾਂ ਦੇ ਵਿੱਚ ਫਸਲ ਡੁੱਬੀ ਹੋਈ ਸੀ ਉਹਨਾਂ ਦੀ।
ਇਸੇ ਤਰ੍ਹਾਂ ਤਰਨ ਤਾਰਨ ਦੇ ਵਿੱਚ ਵੀ ਇਹੀ ਹਾਲਾਤ ਸੀ। ਤਰਨ ਤਾਰਨ ਔਰ ਫਾਜ਼ਿਲ ਜਿਹੜਾ ਫਿਰੋਜ਼ਪੁਰ ਦੇ ਵਿੱਚ ਇਹ ਸੀਗਾ, ਉੱਥੇ ਲੋਕਾਂ ਦੇ ਵੱਲੋਂ ਘਰਾਂ ਦੇ ਵਿੱਚ ਪਾਣੀ ਵਾਲੇ ਇਹ ਵਾਲਾ ਨਹੀਂ ਆ, ਜਿਹੜੇ ਲੋਕ ਰਹਿੰਦੇ ਆ ਉਸ ਤੋਂ ਬਾਹਰ ਰਹਿੰਦੇ ਆ ਉਹ ਲੇਕਿਨ ਫਸਲ ਉੱਥੇ ਵੀ ਬਹੁਤ ਜ਼ਿਆਦਾ ਡੁੱਬੀ ਹੋਈ ਸੀ, ਸਭ ਤੋਂ ਜ਼ਿਆਦਾ ਸ਼ਾਇਦ ਤਰਨ ਤਾਰਨ ਦੇ ਵਿੱਚ ਏਰੀਆ ਵਾਈਜ਼ ਜੇ ਆਪਾਂ ਦੇਖੀਏ ਤਾਂ।
ਜੀ। ਜੀ।
ਅਤੇ ਇਸੇ ਤਰ੍ਹਾਂ ਫਾਜ਼ਿਲਕਾ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਦੇ ਵੀ ਬਾਰਾਂ ਤੇਰਾਂ ਪਿੰਡ ਸੀਗੇ ਅਤੇ ਜਲਾਲਾਬਾਦ ਦੇ ਤਾਂ ਦੋ ਪਿੰਡ ਸੀਗੇ, ਬਾਕੀ ਜਿਹੜੇ ਬਾਰਾਂ ਪਿੰਡ ਜਿਹੜੇ ਹੈਗੇ ਆ ਉਹ ਫਾਜ਼ਿਲਕਾ ਦੇ ਸੀ, ਜਿਹੜੇ ਖਾਸ ਕਰਕੇ ਜਿਹੜੇ ਬਿਲਕੁਲ ਪਾਕਿਸਤਾਨ ਦੇ ਨਾਲ, ਜਿਵੇਂ ਮੁਹਾਰ ਜਮਸ਼ੇਰ ਹੈ, ਉਹਦੇ ਨਾਲ ਜਿੰਨੇ ਚਾਰ ਪੰਜ ਪਿੰਡ ਹੋਰ ਹੈ, ਉਹਦੇ ਵਿੱਚ ਜਿਹੜਾ ਸੀ ਲੋਕਾਂ ਦਾ ਚਾਰੋਂ ਪਾਸਿਓਂ ਜਿਹੜੇ ਪਾਣੀ ਨਾਲ ਘਿਰੇ ਹੋਏ ਆ ਪਿੰਡਾਂ ਦੇ ਪਿੰਡ, ਪਰ ਪਿੰਡਾਂ ਦੇ ਵਿੱਚ ਪਾਣੀ ਨਹੀਂ ਵੜਿਆ ਹੋਇਆ ਸੀਗਾ।
ਜੀ।
ਆਹ ਜਿਹੜੀ ਕੱਲ੍ਹ ਬਾਰਿਸ਼ ਹੋਈ ਆ ਔਰ ਪੌਂਗ ਡੈਮ ਤੋਂ ਔਰ ਜਿਹੜਾ ਪਿੱਛੋਂ ਪਾਣੀ ਜ਼ਿਆਦਾ ਛੱਡਿਆ ਜਾ ਰਿਹਾ, ਉਹਦੇ ਨਾਲ ਫਿਰ ਥੋੜ੍ਹਾ ਜਿਹਾ ਲੈਵਲ ਹੋਰ ਵਧਿਆ ਅਤੇ ਹੁਣ ਸਕੂਲ ਬੰਦ ਕੀਤੇ ਆ ਮੁੱਖ ਮੰਤਰੀ ਸਾਹਿਬ ਨੇ, ਔਰ ਅਸੀਂ ਜਿਹੜਾ ਮੈਡੀਕਲ ਏਡ ਪਹੁੰਚ ਰਹੀ ਆ ਅਤੇ ਲੋਕਾਂ ਨੂੰ ਅਸੀਂ ਪੀਣ ਲਈ ਪਾਣੀ, ਦਵਾਈਆਂ ਦੇ ਨਾਲ ਨਾਲ ਦਵਾਈ ਪਹੁੰਚ ਰਹੀ ਆ।
ਜੀ।
ਲਾਸਟ ਸਾਡਾ ਜਿਹੜਾ ਹਰ ਪਿੰਡ ਤੱਕ ਜਾਂ ਢਾਣੀ ਤੱਕ ਜਾਂ ਡੇਰੇ ਤੱਕ ਉੱਥੇ ਦਵਾਈ ਵੀ ਪਹੁੰਚ ਰਹੀ ਆ।
ਜੀ।
ਉਹਦੇ ਨਾਲ ਅਸੀਂ ਉਹਨਾਂ ਨੂੰ ਪੀਣ ਵਾਲਾ ਪਾਣੀ ਵੀ ਦੇ ਰਹੇ ਹਾਂ, ਡਰਾਈ ਰਾਸ਼ਨ ਵੀ ਦੇ ਰਹੇ ਹਾਂ, ਔਰ ਮਵੇਸ਼ੀਆਂ ਵਾਸਤੇ ਵੀ ਜਿਹੜੇ ਉਹਨਾਂ ਦੇ ਖਾਸ ਕਰਕੇ ਦੁਧਾਰੂ ਪਸ਼ੂ ਉਹਨਾਂ ਵਾਸਤੇ ਮਾਰਕਫੈਡ ਦੀ ਫੀਡ ਤੱਕ ਵੀ ਦੇ ਰਹੇ ਹਾਂ।
ਜੀ।
ਅਤੇ ਲੋਕ ਬੜੀ ਬਹਾਦਰੀ ਨਾਲ ਕਰ ਰਹੇ ਸਾਹਮਣਾ, ਬਟ ਇਹ ਇੱਕ ਕਿਸਮ ਦਾ ਜਿਹੜਾ ਹੈਗਾ ਜੀ, ਜਿਹੜੀ ਇਨਵਾਇਰਮੈਂਟਲ ਚੇਂਜ ਹੈ, ਖਾਲੀ ਪੰਜਾਬ 'ਚ ਨਹੀਂ ਹੈ ਜੀ। ਮੇਰਾ ਖਿਆਲ ਜਿਹੜਾ ਆਪਾਂ ਹਿਮਾਚਲ ਦੇ ਵਿੱਚ, ਉੱਤਰਾਖੰਡ 'ਚ ਉਸ ਤੋਂ ਵੀ ਮਾੜੀ ਹਾਲਤ ਹੈ, ਉੱਥੇ ਲੈਂਡਸਲਾਈਡਸ ਹੋ ਰਹੇ ਆ, ਪਿੰਡਾਂ ਦੇ ਪਿੰਡ ਰੁੜੀ ਜਾ ਰਹੇ ਆ।
ਜੀ।
ਈਵਨ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਹੈ। ਔਰ ਜੇ ਆਪਾਂ ਗੱਲ ਕਰੀਏ ਰਾਜਸਥਾਨ, ਜਿਹਨੂੰ ਅਸੀਂ ਰੇਗਿਸਤਾਨ ਸਮਝਦੇ ਹੁੰਦੇ ਸੀ, ਉੱਥੇ ਵੀ ਹੜ੍ਹ ਆਏ ਹੋਏ ਆ ਔਰ ਸ਼ਹਿਰ ਡੁੱਬ ਰਹੇ ਆ, ਜਿਵੇਂ ਗੁਰੂਗ੍ਰਾਮ ਵਰਗੇ ਜਿਹਨੂੰ ਅਸੀਂ ਮਿਲੇਨੀਅਮ ਸਿਟੀ ਕਹਿੰਦੇ ਹਾਂ, ਔਰ ਗੁਜਰਾਤ ਦੇ ਵਿੱਚ, ਬਿਹਾਰ, ਅਰੁਣਾਚਲ ਤੱਕ ਸਾਰੇ ਜਿੰਨੇ ਵੀ ਤੁਹਾਡੇ ਅਸਾਮ ਦੇ ਵਿੱਚ ਸਾਰੇ।
ਹੂੰ ਹੂੰ ਜੀ।
ਸੋ ਮੈਨੂੰ ਲੱਗਦਾ ਵੀ ਜਿਹੜੀਆਂ ਬਿਹਾਰ ਦੇ ਵਿੱਚ ਬਹੁਤ ਦਸ ਬਾਰਾਂ ਜ਼ਿਲ੍ਹਿਆਂ 'ਚ ਬਹੁਤ ਬੁਰੀ ਹਾਲਤ ਹੈ, ਅਤੇ ਇਹਦੇ ਵਾਸਤੇ ਇੱਕ ਨੈਸ਼ਨਲ ਲੈਵਲ 'ਤੇ ਜਿਹੜਾ ਹੈਗਾ ਉਹ ਫਲੱਡ ਮੈਨੇਜਮੈਂਟ ਵਾਸਤੇ ਮੈਨੂੰ ਲੱਗਦਾ ਇੱਕ ਨੈਸ਼ਨਲ ਐਕਸ਼ਨ ਪਲਾਨ ਬਣਨੀ ਚਾਹੀਦੀ ਆ, ਔਰ ਇਹਦਾ ਹੱਲ ਮੈਨੂੰ ਲੱਗਦਾ ਕਿ ਹੋ ਸਕਦਾ।
ਜੀ।
ਜਿਵੇਂ ਮੈਂ ਬੋਪਰ ਏਰੀਏ ਦੀ ਗੱਲ ਕਰਾਂ, ਉੱਥੇ ਲੋਕਾਂ ਦੇ ਕੋਲ ਲੈਂਡ ਹੋਲਡਿੰਗ ਸੀਗੀਆਂ।
ਹੂੰ ਹੂੰ
ਇੱਕ ਤਾਂ ਜਿਹੜੀਆਂ ਰਿਵਰ ਹੈਗੇ ਆ, ਦਰਿਆ ਹੈਗੇ, ਉਹਨਾਂ ਦੀ ਪਾਣੀ ਦੀ ਕੈਰੀਇੰਗ ਕਪੈਸਿਟੀ ਵਧਾਉਣ ਦੀ ਲੋੜ ਹੈ, ਅਤੇ ਮੇਬੀ ਕਿ ਵਨ ਟਾਈਮ ਜਿਹੜੀ ਲੈਂਡ ਕਰਕੇ ਆਪਾਂ ਨੂੰ ਛੋਟੇ ਛੋਟੇ ਚੈੱਕ ਡੈਮ ਬਣਾ ਕੇ, ਜਿਵੇਂ ਹੁਣ ਜਦੋਂ ਤਾਂ ਉਹ ਤੀਹ ਪੈਂਤੀ ਚਾਲੀ ਹਜ਼ਾਰ ਕਿਊਸਿਕ ਛੱਡਦੇ ਆ, ਉਹਨਾਂ ਕੁ ਤਾਂ ਆਪਣੇ ਜਿਹੜੇ ਦਰਿਆਵਾਂ ਦੀ ਕਪੈਸਿਟੀ ਹੈਗੀ ਆ।
ਜੀ। ਜੀ। ਜੀ।
ਹੁਣ ਜਿਵੇਂ ਕੱਲ੍ਹ ਉਹਨਾਂ ਨੇ ਡੇਢ ਲੱਖ ਕਿਊਸਿਕ ਛੱਡਤਾ ਜੀ, ਉਹਦੀ ਕਪੈਸਿਟੀ ਨਹੀਂ ਹੈ ਆਪਾਂ ਨੂੰ। ਉਹ ਇੱਕ ਤਾਂ ਕਪੈਸਿਟੀ ਬਣਾਉਣੀ ਪਏਗੀ ਅਤੇ ਛੋਟੇ ਛੋਟੇ ਚੈੱਕ ਡੈਮ ਕਰਕੇ ਆਪਾਂ ਇਹਨੂੰ ਪਾਣੀ ਨੂੰ ਸਟੋਰ ਕਰਕੇ ਬੈਟਰ ਯੂਟੀਲਾਈਜ਼ ਕਰ ਸਕਦੇ ਹਾਂ।
ਜੀ।
ਅਤੇ ਇਹ ਸੈਂਟਰ ਗੌਰਮੈਂਟ ਦੀ ਮਦਦ ਤੋਂ ਬਗੈਰ ਮੁਸ਼ਕਿਲ ਹੈ ਇਹ ਸਾਰੇ, ਕਿਉਂਕਿ ਸਾਰੇ ਸਟੇਟਸ ਦੀ ਪ੍ਰੋਬਲਮ ਹੈ ਇਹ। ਇਹ ਸਾਰੇ ਮੁੱਖ ਮੰਤਰੀ ਨਾਲ ਮੀਟਿੰਗ ਕਰਕੇ ਮੈਂ ਉਮੀਦ ਕਰਦਾ ਕਿ ਇੱਕ ਨੈਸ਼ਨਲ ਐਕਸ਼ਨ ਪਲਾਨ ਬਣਨਾ ਚਾਹੀਦਾ, ਫਲੱਡ ਮੈਨੇਜਮੈਂਟ ਹੋਣੀ ਚਾਹੀਦੀ ਆ, ਆਪਟੀਮਮ ਯੂਟੀਲਾਈਜੇਸ਼ਨ।
ਜੀ।
ਇੱਕ ਪਾਸੇ ਤਾਂ ਅਸੀਂ ਜਦੋਂ ਗਰਮੀਆਂ ਆਉਂਦੀਆਂ, ਜਦੋਂ ਮਈ ਜੂਨ ਦਾ ਮਹੀਨਾ ਆਉਂਦਾ, ਤਾਂ ਇੱਕ ਦੋ ਸਟੇਟਸ ਆਪਣੇ ਨਾਲ ਪਾਣੀ ਪਿੱਛੇ ਲੜ ਰਹੀਆਂ, ਤੁਸੀਂ ਇੱਕ ਨੇਬਰਿੰਗ ਕੰਟਰੀ ਨਾਲ ਲੜ ਰਹੇ ਹੋ।
ਜੀ।
ਅਤੇ ਮੈਨੂੰ ਲੱਗਦਾ ਵੀ ਇਹਦੇ ਵਾਸਤੇ ਤਾਂ ਜਿਹੜੇ ਆਪਣੇ ਗੁਆਂਢੀ ਦੇਸ਼ ਵੀ ਆ, ਚਾਹੇ ਸਾਡੇ ਅਪ ਸਟਰੀਮ ਚਾਈਨਾ ਹੋਵੇ ਜਾਂ ਲੋਅਰ ਸਟਰੀਮ ਪਾਕਿਸਤਾਨ ਹੋਵੇ, ਜਿੰਨੇ ਵੀ ਦੇਸ਼ ਹੈ ਉਹ ਵੀ ਡੁੱਬ ਰਹੇ, ਅਸੀਂ ਵੀ ਡੁੱਬ ਰਹੇ ਹਾਂ।
ਜੀ।
ਹਜ਼ਾਰ ਬੰਦਾ ਉੱਥੇ ਮਰ ਗਿਆ, ਸਾਡਾ ਅੱਠ ਸੌ ਮਰ ਗਿਆ ਹੋਊਗਾ, ਨੌ ਸੌ ਮਰ ਗਿਆ ਹੋਵੇਗਾ।
ਜੀ।
ਅਤੇ ਨਾਲੇ ਜਿਹੜੀ ਪ੍ਰੋਪਰਟੀ ਆ ਉਹਦਾ ਜਿਹੜਾ ਡੈਮੇਜ ਹੋ ਰਿਹਾ ਉਹ ਅਰਬਾਂ ਰੁਪਏ 'ਚ, ਮਤਲਬ ਜਿਹੜਾ ਹੈਗਾ ਅਰਬਾਂ ਖਰਬਾਂ ਦੇ ਵਿੱਚ ਨੁਕਸਾਨ ਹੋ ਰਿਹਾ।
ਜੀ।
ਅਤੇ ਇਹ ਆਈ ਮਤਲਬ ਇਹ ਪਹਿਲੀ ਵਾਰ ਨਹੀਂ ਹੁੰਦਾ, ਤੇਈ 'ਚ ਹੋਇਆ ਸੀਗਾ, ਹੁਣ ਪੱਚੀ 'ਚ ਫੇਰ ਹੋ ਗਿਆ, ਅਤੇ ਲੋਕ ਰਿਕਵਰ ਹੀ ਨਹੀਂ ਕਰ ਪਾਉਂਦੇ ਆ।
ਅਤੇ ਮੈਨੂੰ ਲੱਗਦਾ ਕਿ ਇੱਕ ਤਾਂ ਸੈਂਟਰ ਨੂੰ ਜਿਸ ਤਰ੍ਹਾਂ ਉਹਨਾਂ ਨੇ ਬਿਹਾਰ ਦੇ ਵਿੱਚ ਪੈਕੇਜ ਦਿੱਤਾ, ਪੰਜਾਬ ਲਈ ਅਰਜੈਂਟ, ਖਾਸ ਕਰਕੇ ਜਿਹੜੇ ਬਾਰਡਰ ਏਰੀਆ ਹੈਗੇ ਆ, ਕਿਉਂਕਿ ਸਾਡੇ ਤਾਂ ਪਾਣੀ ਉੱਪਰੋਂ ਆ ਰਿਹਾ। ਪਹਿਲਾਂ ਤਾਂ ਉਹ ਸਾਨੂੰ ਉਹ ਵੀ ਸਾਡੇ ਕੋਲੋਂ ਕਹਿੰਦੇ ਸਾਨੂੰ ਪੈਸੇ ਦਿਓ, ਫਲਾਨਾ ਕਰੋ, ਜੇ ਕਰੋ, ਹੁਣ ਕਹਿੰਦੇ ਚੱਕੋ ਪਾਣੀ ਜੀ। ਹੁਣ ਸਾਨੂੰ ਮਤਲਬ ਨੀਚੇ ਵਾਲੇ ਕਹਿੰਦੇ ਅਸੀਂ ਲੈਣਾ ਨਹੀਂ ਹੈ। ਹੁਣ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਹਰਿਆਣੇ ਵਾਲਿਆਂ ਨੂੰ, ਰਾਜਸਥਾਨ ਵਾਲਿਆਂ ਨੂੰ ਵੀ ਹੁਣ ਲਓ ਪਾਣੀ, ਹੁਣ ਕਹਿੰਦੇ ਅਸੀਂ ਨਹੀਂ ਲੈਣਾ ਜੀ। ਅਤੇ ਇਹ ਪੰਜਾਬ ਸਫਰ ਕਰਦਾ ਇਹਦੇ ਵਿੱਚ, ਅਤੇ ਉਹਨਾਂ ਨੂੰ ਸਪੈਸ਼ਲ ਪੈਕੇਜ ਦਾ ਜੇ ਕੋਈ ਹੱਕਦਾਰ ਹੈ। ਪਹਿਲਾਂ ਜਿਹੜਾ ਤੁਹਾਡਾ ਆਪਰੇਸ਼ਨ ਸੰਧੂਰ ਸੀ, ਉਹਦਾ ਸੰਤਾਪ ਕਿਹਨੇ ਭੋਗਿਆ ਜੀ?
ਜੀ।
ਕੀ ਹਿਮਾਚਲ ਨੇ ਭੋਗਿਆ? ਕੀ ਹਰਿਆਣਾ ਨੇ ਭੋਗਿਆ? ਨਹੀਂ, ਪੰਜਾਬ ਨੇ ਭੋਗਿਆ। ਸਾਡੇ ਲੋਕਾਂ ਨੇ ਉਹ ਵੀ ਉਹ ਵੀ ਉਹ ਵੀ ਬਰਦਾਸ਼ਤ ਕੀਤਾ ਜੀ, ਉਹਦੇ ਵਿੱਚੋਂ ਵੀ ਉਸ ਕਸ਼ਟ ਚੋਂ ਲੰਘੇ। ਹੁਣ ਹੜ੍ਹਾਂ ਦੀ ਮਾਰ ਹੈ, ਪਹਿਲਾਂ ਆਪਰੇਸ਼ਨ ਸੰਧੂਰ ਦੀ ਮਾਰ ਹੈ। ਅਤੇ ਸਾਡੇ ਬੰਦਿਆਂ ਨੂੰ ਜਿਹੜਾ ਹੈਗਾ ਸਰਕਾਰ ਨੂੰ, ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਸਾਡੇ ਮੰਤਰੀ ਸਾਰੇ ਘੁੰਮ ਰਹੇ ਉੱਥੇ, ਕੇਂਦਰ ਦੇ ਮੰਤਰੀਆਂ ਨੂੰ ਵੀ ਆਉਣਾ ਚਾਹੀਦਾ, ਜਾਣਾ ਚਾਹੀਦਾ, ਸਪੈਸ਼ਲ ਪੈਕੇਜ ਦੇਣਾ ਚਾਹੀਦਾ।
ਲਿਖਣ ਜਾ ਰਹੇ ਹੋ ਕੋਈ ਕੇਂਦਰ ਨੂੰ ਕਿ ਸਪੈਸ਼ਲ ਪੈਕੇਜ ਦੀ ਡਿਮਾਂਡ ਕਰਨ ਜਾ ਰਹੇ ਹੋ?
ਤੁਸੀਂ ਮੇਰੀ ਗੱਲ ਸੁਣੋ ਜੀ, ਕੀ ਸਾਨੂੰ ਪੰਜਾਬ ਸਰਕਾਰ ਨੂੰ ਕਿਸੇ ਨੇ ਲਿਖ ਕੇ ਦਿੱਤਾ? ਸਾਡੇ ਕੋਲੋਂ ਕਿਸੇ ਨੇ ਮੰਗਿਆ? ਲੋਕਾਂ ਨੇ ਸਾਨੂੰ ਕਾਹਦੇ ਵਾਸਤੇ ਚੁਣਿਆ? ਇਹ ਸਾਡਾ ਫਰਜ਼ ਹੈ ਜੀ। ਸਿਮੀਲਰਲੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ ਵੀ ਇਸੇ ਦੇਸ਼ ਦੇ ਲੋਕਾਂ ਦੀ ਸਰਕਾਰ ਹੈ, ਇਹਨਾਂ ਲੋਕਾਂ ਦੀ ਸਰਕਾਰ ਹੈ। ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਦੇ ਮੰਤਰੀ ਵੀ ਆਉਣ, ਉਹਨਾਂ ਨੂੰ ਲਿਖ ਕੇ ਦੇਣ ਦੀ ਕੀ ਲੋੜ ਹੋਣੀ ਚਾਹੀਦੀ ਹੈ? ਉਹ ਫਿਰ ਅਸੀਂ ਪਹਿਲਾਂ ਉਹਨਾਂ ਨੂੰ ਲਿਖ ਕੇ ਦੇਈਏ ਜੀ, ਫਿਰ ਉਹ ਕਹਿਣਗੇ ਅਸੀਂ ਟੀਮ ਭੇਜਾਂਗੇ, ਫਿਰ ਟੀਮ ਆਏਗੀ, ਉਹ ਅਸੈਸ ਕਰੇਗੀ। ਉਹ ਕਹਿੰਦੇ ਹੁੰਦੇ ਈਦੋਂ ਬਾਅਦ ਟੰਬਾ ਫੂਕਣਾ ਜੀ ਆਪਾਂ, ਇਹ ਲੋੜ ਤਾਂ ਲੋਕਾਂ ਨੂੰ ਇਸ ਵੇਲੇ ਆ। ਸੋ ਇਸ ਵੇਲੇ ਆਉਣ ਪ੍ਰਧਾਨ ਮੰਤਰੀ ਜੀ, ਮੈਂ ਕਹਿੰਦਾ ਬਿਜ਼ੀ ਹੋਣਗੇ, ਏਰੀਅਲ ਸਰਵੇ ਕਰ ਜਾਣ। ਸਾਡਾ ਮੁੱਖ ਮੰਤਰੀ ਜਾ ਕੇ ਆਏ ਆ, ਆਉਣ, ਏਰੀਅਲ ਸਰਵੇ ਕਰ ਜਾਣ, ਆਪਣੇ ਮੰਤਰੀਆਂ ਨੂੰ ਭੇਜਣ ਵੀ ਜਾਓ ਤੁਸੀਂ ਸਾਰੇ ਜਿੰਨੇ ਮੰਤਰੀ ਆ, ਬਹੁਤ ਮੰਤਰੀ ਆ ਕੇਂਦਰ ਦੇ ਵਿੱਚ ਵੀ, ਦੋ ਦੋ ਮੰਤਰੀ ਜਾਓ ਸਾਰੇ ਸਟੇਟਾਂ ਦੇ ਵਿੱਚ ਜਾਓ, ਉਹਨਾਂ ਪਿੰਡਾਂ ਨੂੰ ਵਿਜ਼ਿਟ ਕਰੋ, ਜ਼ਮੀਨ 'ਤੇ ਜਾ ਕੇ ਵਿਜ਼ਿਟ ਕਰੋ।
ਰਵਨੀਤ ਬਿੱਟੂ ਤੇ ਪੰਜਾਬ ਨਾਲ ਹੀ ਤਾਲੁਕ ਰੱਖਦੇ ਨੇ, ਸੈਂਟਰ ਦੇ ਵਿੱਚ ਮਿਨਿਸਟਰ।
ਜਾ ਕੇ ਉਹ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਉਹ ਸਿਰਫ ਮਤਲਬ ਨਾਅਰੇ ਲਾਉਣ ਲਈ ਅਤੇ ਧਮਕੀਆਂ ਦੇਣ ਲਈ ਰਹਿ ਗਏ। ਉਹਨਾਂ ਨੂੰ ਚਾਹੀਦਾ ਕਿ ਜਾਣ, ਜਾ ਕੇ ਕੇਂਦਰ ਤੋਂ ਜਾਣ, ਉੱਥੋਂ ਰਿਲੀਫ ਪੈਕੇਜ ਲੈ ਕੇ ਆਉਣ। ਇਹਦੇ 'ਚ ਕਿੰਨਾ ਕੁ ਔਖਾ ਕੰਮ ਹੈ। ਜਿਹੜੇ ਖਾਸ ਕਰਕੇ ਜਿਹੜੇ ਬਾਰਡਰ ਦੇ ਜਿਹੜੇ ਜਿੰਨੇ ਵੀ ਡਿਸਟ੍ਰਿਕਟ ਹੈ, ਉੱਥੇ ਉਹਨਾਂ ਨੂੰ ਉਹਨਾਂ ਨੂੰ ਤਾਂ ਵੈਸੇ ਵੀ ਏਡ ਮਿਲਣੀ ਚਾਹੀਦੀ ਹੈ ਜੀ। ਉਹ ਜਦੋਂ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਮੰਤਰੀ ਜੀ, ਨੁਕਸਾਨ ਕਿੰਨਾ ਕੁ ਹੋ ਗਿਆ?
ਤੁਸੀਂ ਦੇਖੋ ਵੀ ਘੱਟੋ ਘੱਟ ਵੀ ਜਿਹੜਾ ਤੁਹਾਡਾ ਹੈਗਾ ਹਜ਼ਾਰਾਂ ਏਕੜ ਜ਼ਮੀਨ ਹੈ ਜਿਹਦੀ ਜਿਹਦੀ ਫਸਲ ਮਰ ਗਈ ਹੈ ਲੋਕਾਂ ਦੀ, ਤੇਈ 'ਚ ਮਰੀ, ਹੁਣ ਫਿਰ ਮਰ ਗਈ ਹੈ ਜੀ। ਹੁਣ ਅਗਲੇ ਦਾ ਨੁਕਸਾਨ ਤਾਂ ਹੋ ਗਿਆ ਸੱਤਰ ਹਜ਼ਾਰ ਦਾ, ਅੱਸੀ ਹਜ਼ਾਰ ਦਾ।
ਜੀ।
ਅਸੀਂ ਜਿਹੜੀ ਕੰਪਨਸੇਸ਼ਨ ਦੇਣੀ ਆ, ਉਹ ਕਦੋਂ ਉਹਨਾਂ ਦੀਆਂ ਟੀਮਾਂ ਆਉਣਗੀਆਂ, ਕਦੋਂ ਦੇਣਗੇ, ਹੁਣ ਮਿਲਣੀ ਚਾਹੀਦੀ ਉਹਨਾਂ ਨੂੰ। ਪਹਿਲਾਂ ਤਾਂ ਇੱਕ ਜਿਹੜਾ ਹੈਗਾ ਸੈਂਟਰ ਆਪਣਾ ਚਾਹੇ ਏਰੀਅਲ ਸਰਵੇ ਕਰਕੇ ਆਪਣੇ ਮੰਤਰੀਆਂ ਨੂੰ ਭੇਜ ਕੇ ਪਹਿਲਾਂ ਸਾਨੂੰ ਦੇਣ, ਕੋਈ ਪੰਜ ਸੌ ਹਜ਼ਾਰ ਕਰੋੜ ਰੁਪਈਆ ਤਾਂ ਦੇਣ ਨਾ ਜੀ, ਅਸੀਂ ਲੋਕਾਂ ਤੱਕ ਪਹੁੰਚਾਈਏ, ਉਹ ਹਰ ਤਰ੍ਹਾਂ ਦੀ ਏਡ ਪਹੁੰਚਾਈਏ, ਉਹ ਕਰਨ, ਔਰ ਹਰ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ ਮਤਲਬ ਉਹਨਾਂ ਨੂੰ।
ਮੰਤਰੀ ਜੀ, ਅੱਜ ਹੋਰ ਹਾਲਾਤ ਖਰਾਬ ਹੋਏ ਨੇ। ਜੰਮੂ ਕਸ਼ਮੀਰ ਦੇ ਵਿੱਚ ਮੁੜ ਤੋਂ ਇੱਕ ਥਾਂ ਦੇ ਉੱਪਰ ਬੱਦਲ ਫਟਿਆ, ਜਿਸ ਤੋਂ ਬਾਅਦ ਪਠਾਨਕੋਟ ਦੇ ਵਿੱਚ ਮੁੜ ਤੋਂ ਪਾਣੀ ਦਾ ਲੈਵਲ ਵੱਧਦਾ ਨਜ਼ਰ ਆਇਆ। ਸੁਲਤਾਨਪੁਰ ਲੋਧੀ ਦੂਜੀ ਸਾਈਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਕਿਸ ਤਰ੍ਹਾਂ ਸਾਰੀ ਸਹੂਲਤਾਂ ਉਨ ਲੋਕਾਂ ਤੱਕ ਤੁਸੀਂ ਪਹੁੰਚਾ ਰਹੇ ਹੋ, ਔਰ ਖਾਸ ਕਰਕੇ ਮੈਡੀਕਲ ਏਡ ਇਸ ਵਕਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਉਸ ਦੇ ਲਈ ਕੀ ਕੁਝ ਪ੍ਰਬੰਧ ਕੀਤੇ ਨੇ? ਕਿਉਂਕਿ ਜਦ ਹੜ੍ਹ ਆਉਂਦੇ ਨੇ, ਹੜ੍ਹਾਂ ਤੋਂ ਬਾਅਦ ਇਹ ਵੀ ਗੱਲ ਆ ਜਾਂਦੀ ਹੈ ਕਿ ਮਹਾਮਾਰੀ ਦਾ ਵੀ ਖਤਰਾ ਜ਼ਿਆਦਾ ਵੱਧ ਜਾਂਦਾ ਹੈ।
ਹਾਂ, ਇਹ ਤੁਹਾਡਾ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਅਸੀਂ ਜਿਹੜੇ ਪਿੰਡ, ਜਿਸ ਤਰ੍ਹਾਂ ਤੁਹਾਡੇ ਪਹਿਲਾਂ ਗੁਰਦਾਸਪੁਰ ਦੇ ਵਿੱਚ ਸੱਤ ਪਿੰਡ ਸੀ, ਉਹਨਾਂ ਨੂੰ ਉਸ ਪਾਰ ਜਾਂ ਉਜ ਪਾਰ ਕਹਿੰਦੇ ਆ। ਇਸੇ ਤਰ੍ਹਾਂ ਹੁਣ ਜਿਹੜੀ ਚੱਕੀ ਦਾਦਰੀ ਦੇ ਵਿੱਚ ਆਇਆ, ਸੱਤ ਪਿੰਡ ਹੋਰ ਕੱਟ ਆਫ ਹੋਏ ਆ।
ਜੀ
ਉੱਥੇ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹੈ, ਇਸੇ ਤਰ੍ਹਾਂ ਜਿਹੜਾ ਮੁਹਾਰ ਜਮਸ਼ੇਰ ਹੈ, ਜਿੱਥੇ ਮਤਲਬ ਹੁਣ ਮਤਲਬ ਟੋਟਲੀ ਜਿਹੜੇ ਕੱਟ ਆਫ ਹੋ ਗਿਆ, ਉੱਥੇ ਅਸੀਂ ਜਿਹੜੀ ਬੋਟ ਐਂਬੂਲੈਂਸ ਦਾ ਕਨਸੈਪਟ ਹੈ ਵੀ ਦੋ ਦੋ ਉਹਨਾਂ ਨੂੰ ਅਸੀਂ ਮੋਟਰਾਈਜ਼ਡ ਬੋਟਸ ਦਿੱਤੀਆਂ।
ਜੀ
ਉਹਦੇ 'ਚ ਇਸ ਗੁਰਦਾਸਪੁਰ ਦੇ ਵਿੱਚ ਵੀ ਦੋ ਔਰ ਜਿਹੜਾ ਫਾਜ਼ਿਲਕਾ ਦੇ ਵਿੱਚ ਵੀ ਦੋ ਜਿਹੜੀਆਂ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਲਿਆ ਕੇ ਹਸਪੀਟਲ ਆਪਣਾ ਫ੍ਰੀ ਸਟੇ ਕਰਾ ਰਹੇ ਹਾਂ, ਖਾਣਾ ਦੇ ਰਹੇ ਹਾਂ, ਉਹਨਾਂ ਦੀ ਸੇਫ ਡਿਲੀਵਰੀ ਕਰਾਤੀ ਅਸੀਂ।
ਜੀ
ਅਤੇ ਬਾਕੀ ਜਿਹਨਾਂ ਦੀ ਹੈਗੀ, ਜਿਹਨਾਂ ਦੀ ਡਿਲੀਵਰੀ ਇੱਕ ਮਹੀਨੇ ਤੋਂ ਬਾਅਦ ਹੈ, ਅਸੀਂ ਉਹਨਾਂ ਨੂੰ ਆਫਰ ਕੀਤਾ ਕਿ ਸਾਡੇ ਹਸਪਤਾਲ 'ਚ ਆ ਜਾਓ, ਅਸੀਂ ਖਾਣਾ ਵੀ ਖਵਾਵਾਂਗੇ, ਸਾਡੇ ਕੋਲ ਰਹੋ ਅਤੇ ਜਦੋਂ ਜੱਚਾ ਬੱਚਾ ਦੋਨੋਂ ਮਾਂ ਬੱਚਾ ਠੀਕ ਹੋ ਜਾਣਗੇ, ਡਿਲੀਵਰੀ ਹੋ ਜਾਏਗੀ, ਤੁਹਾਨੂੰ ਅਸੀਂ ਵਾਪਸ ਵੀ ਛੱਡ ਕੇ ਆਵਾਂਗੇ।
ਇਸ ਤਰ੍ਹਾਂ ਦੀ ਵਿਵਸਥਾ ਕੀਤੀ ਹੋਈ ਹੈ ਹਸਪਤਾਲ?
ਹਾਂ, ਇਹ ਕੀਤੀ ਇਹ ਕੀਤੀ ਹੋਈ ਹੈ। ਇਸ ਤੋਂ ਸਿਵਾਏ ਸਾਰੀਆਂ ਮੈਡੀਸਨਸ ਜਿਹੜੀਆਂ ਹੈਗੀਆਂ, ਖਾਸ ਤੌਰ 'ਤੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਪੀਣ ਵਾਲਾ ਪਾਣੀ ਵੀ ਦੇ ਰਹੇ ਹਾਂ। ਇਹਦੇ ਨਾਲ ਕਲੋ ਜਿਹੜੀਆਂ ਤੁਹਾਡੀਆਂ ਸਾਡੀਆਂ ਕੋਲ ਜਿਹੜੀ ਉਹਨੂੰ ਪਾਣੀ ਨੂੰ ਸਟਰਲਾਈਜ਼ ਕਰਨ ਵਾਸਤੇ ਕਲੋਰੀਨ ਦੀਆਂ ਟੈਬਲੇਟਸ ਵੀ ਦੇ ਰਹੇ ਹਾਂ, ਓ ਆਰ ਐਸ। ਔਰ ਅਸੀਂ ਤਿੰਨ ਸੌ ਤੇਈ ਦੇ ਕਰੀਬ ਜਿਹੜੀਆਂ ਸਾਡੀਆਂ ਮੈ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਆ, ਜਿਹਦੇ 'ਚ ਡਾਕਟਰ ਵੀ ਆ, ਔਰ ਸਾਢੇ ਚਾਰ ਸੌ ਦੇ ਕਰੀਬ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਆ, ਜਿਹਦੇ 'ਚ ਪੈਰਾਮੈਡਿਕਸ ਆ, ਉਹ ਇਮੀਡੀਏਟਲੀ ਫਸਟ ਏਡ ਹੈ, ਉਹ ਸਾਡੀ ਲਾਸਟ ਪਿੰਡ ਤੱਕ ਅਵੇਲੇਬਲ ਹੈ। ਔਰ ਜਿੱਥੇ ਤੱਕ ਲਾਸਟ ਗੱਡੀਆਂ ਜਾਂਦੀਆਂ, ਉੱਥੇ ਅਸੀਂ ਬੇਸ ਹਸਪੀਟਲ ਵੀ ਬਣਾਇਆ, ਜਿਹੜਾ ਕਿ ਚੌਵੀ ਘੰਟੇ ਚੱਲ ਰਿਹਾ ਸਾਡੇ।
ਜਿਹੜੇ ਖਤਰੇ ਵਾਲੇ ਇਲਾਕੇ ਨੇ ਜਿੱਥੇ ਰੈਸਕਿਊ ਕੀਤਾ ਜਾ ਰਿਹਾ, ਉੱਥੇ ਲਗਾਤਾਰ ਡਿਮਾਂਡ ਆ ਰਹੀ ਹੈ ਕਿ ਜਿਹੜੇ ਰੈਸਕਿਊ ਕੀਤੇ ਜਾ ਰਹੇ ਨੇ ਉਹਨਾਂ ਲਈ ਕਿਤੇ ਸ਼ੈਲਟਰ ਬਣਾਏ ਜਾਣ ਤਾਂ ਕਿ ਉਹ ਉੱਥੇ ਰਹਿ ਸਕਣ ਜਦ ਤੱਕ ਖਤਰਾ ਨਹੀਂ ਟਲਦਾ। ਉਸ ਲਈ ਕੀ ਪ੍ਰਬੰਧ ਨੇ?
ਹਾਂ, ਉਹ ਸਾਡੇ ਕੋਲ ਹੈਗੇ ਆ ਜੀ। ਅਸੀਂ ਸਕੂਲਾਂ ਦੇ ਵਿੱਚ ਜਿੰਨੀਆਂ ਧਰਮਸ਼ਾਲਾ ਹੈਗੀਆਂ, ਸਾਰਿਆਂ ਦੇ ਵਿੱਚ ਅਸੀਂ ਸਾਰਾ ਪੂਰਾ ਅਰੇਂਜ ਕੀਤਾ ਹੋਇਆ ਉਹਦੇ ਵਾਸਤੇ। ਸਾਡੇ ਜਿੱਥੇ ਵੀ ਕਿਸੇ ਨੂੰ ਲੋੜ ਆ, ਡਿਪਟੀ ਕਮਿਸ਼ਨਰ ਕਰ ਰਹੇ ਆ। ਫਾਜ਼ਿਲਕਾ ਦੀ ਮੈਂ ਇਨ ਟੱਚ ਆ ਉਹਨਾਂ ਦੇ ਨਾਲ। ਜੋ ਮੈਂ ਲੋਕਾਂ ਨੂੰ ਮਿਲ ਕੇ ਆਇਆ ਸੀ, ਜੋ ਲੋਕਾਂ ਨੇ ਕਿਹਾ ਸੀਗਾ ਸਾਨੂੰ ਐਨੀਮਲ ਫੀਡ ਚਾਹੀਦੀ ਆ, ਉਹ ਦੇ ਦਿੱਤੀ। ਉਹਨਾਂ ਨੇ ਕਿਹਾ ਸੀ ਸਾਡੇ ਵਾਸਤੇ ਸੁੱਕਾ ਰਾਸ਼ਨ ਚਾਹੀਦਾ, ਉਹ ਦੇ ਦਿੱਤਾ। ਜੋ ਲੋਕਾਂ ਨੂੰ ਲੋੜ ਆ, ਸਾਰਾ ਕੁਛ ਅਸੀਂ ਪਹੁੰਚਾ ਰਹੇ ਹਾਂ ਉਹਨਾਂ ਕੋਲ।
ਕਿਸੇ ਤਰ੍ਹਾਂ ਦਾ ਜਾਨੀ ਲਾਸ ਤਾਂ ਨਹੀਂ ਹੋਇਆ ਜੀ?
ਅਜੇ ਤੱਕ ਟੱਚਵੁੱਡ, ਅਜੇ ਤੱਕ ਆਪਣੇ ਕੋਈ ਜਿਹੜਾ ਹੈਗਾ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਫਸਲ ਦਾ ਨੁਕਸਾਨ, ਕ੍ਰੌਪਸ ਦਾ ਨੁਕਸਾਨ, ਇਨਫਰਾਸਟਰਕਚਰ ਦਾ ਨੁਕਸਾਨ, ਉਹ ਸਾਰਾ ਲੋਕਾਂ ਦਾ ਜ਼ਰੂਰ ਹੋ ਰਿਹਾ ਜੀ।
ਬਿਲਕੁਲ, ਯਾਨੀ ਹਾਲਾਤ ਜਿਹੜੇ ਨੇ ਨਾਜ਼ੁਕ ਬਣੇ ਹੋਏ ਨੇ, ਕ੍ਰਿਟੀਕਲ ਕੰਡੀਸ਼ਨ ਹੈ। ਹਾਲਾਂਕਿ ਸਟੇਟ ਗਵਰਨਮੈਂਟ ਦੀ ਤਰਫੋਂ ਕੇਂਦਰ ਤੋਂ ਵੀ ਅਪੀਲ ਕੀਤੀ ਗਈ ਹੈ ਕਿ ਕੋਈ ਰਾਹਤ ਪੈਕੇਜ ਜਿਹੜਾ ਛੇਤੀ ਪੰਜਾਬ ਨੂੰ ਦਿੱਤਾ ਜਾਏ ਤਾਂ ਕਿ ਪੰਜਾਬ ਦੇ ਵਿੱਚ ਰਾਹਤ ਕਾਰਜ ਜਿਹੜੇ ਨੇ ਹੋਰ ਤੇਜ਼ੀ ਨਾਲ ਸ਼ੁਰੂ ਹੁੰਦੇ ਹੋਏ ਨਜ਼ਰ ਆ ਸਕਣ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।